ਐਨੇ ਕੁ ਰੰਗ ਲਾ ਨੀ ਮਾਏ ਧਰਤੀਏ, ਪੂਰੇ ਹੋਵਣ ਚਾਅ ਨੀ ਮਾਏ ਧਰਤੀਏ। ਹੱਸਦੇ ਵਸਦੇ ਚੇਤਰ ਸੂਲੀ ਚੜ੍ਹ ਗਏ ਨੇ, ਰੰਡੀ ਹੋ ਗਈ ਵਾਅ ਨੀ ਮਾਏ ਧਰਤੀਏ। ਐਨੇ ਵੀ ਨਾ ਘਰ ਉਜਾੜਨ ਚਿੜੀਆਂ ਦੇ, ਪੁੱਤਰਾਂ ਨੂੰ ਸਮਝਾ ਨੀ ਮਾਏ ਧਰਤੀਏ। ਬੁਰਕੀ ਬੁਰਕੀ ਕਰਕੇ ਸਾਡੇ ਜੀਵਨ ਨੂੰ, ਲੋੜਾਂ ਗਈਆਂ ਖਾ ਨੀ ਮਾਏ ਧਰਤੀਏ। ਸਾਡੀ ਕੜਮੀ ਭੁੱਖ ਨੇ ਕਸਮੇ ਤੈਨੂੰ ਵੀ, ਦਿੱਤਾ ਗਹਿਣੇ ਪਾ ਨੀ ਮਾਏ ਧਰਤੀਏ। ਤੂੰ ਹੀ ਤੱਤੜੀ ਮਾਂ ਏਂ ਸੱਭੇ ਮਾਵਾਂ ਦੀ, ਤੈਨੂੰ ਸਾਰੇ ਤਾ ਨੀ ਮਾਏ ਧਰਤੀਏ। ਕਿਸੇ ਦੇ ਘੁੱਟ ਭਰਿਆਂ ਫ਼ਰਕ ਨਹੀਂ ਸੰਧੂ ਨੂੰ, ਸੰਧੂ ਏ ਦਰਿਆ ਨੀ ਮਾਏ ਧਰਤੀਏ। ਕਿਸੇ ਦੇ ਘੁੱਟ ਭਰਿਆਂ ਫ਼ਰਕ ਨਹੀਂ ਸੰਧੂ ਨੂੰ, ਸੰਧੂ ਏ ਦਰਿਆ ਨੀ ਮਾਏ ਧਰਤੀਏ। ਸੰਧੂ ਏ ਦਰਿਆ ਨੀ ਮਾਏ ਧਰਤੀਏ।